ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਪਿੰਡ ਮੇਧਾ ਵਿਖੇ ਪਹੁੰਚ ਚੁੱਕੇ ਹੋਇਆ ਮੇਰਾ ਵੀਰ। ਠੀਕ ਇੰਨੀ ਪਹਿਲੀ ਤੇ ਬਹੁਤ ਹੀ ਵੱਡੀ ਗੱਲ ਹੈ ਕਿ ਇੰਨੀ ਗਰੀਬੀ ਹੋਣ ਦੇ ਬਾਵਜੂਦ ਆਪਣੀ ਮਿਹਨਤ ਕਰਕੇ ਤੇ ਇਹਨਾਂ ਦੇ ਆਪਾਂ ਵੇਖੀਏ ਸਿੰਘ ਸੱਜਣ ਦੇ ਬਾਵਜੂਦ ਵੀ ਸਿੰਘ ਸੱਜਿਆ ਹੋਇਆ, ਮਿਹਨਤ ਹਨਾ ਕਰਦਾ ਆਪਣੀ। ਤੇ ਜੇ ਘਰ ਦੇ ਹਾਲਾਤ ਇਹਨਾਂ ਤੁਹਾਨੂੰ ਦਿਖਾਈਏ ਤੇ ਘਰ ਦੇ ਹਾਲਾਤ ਤੁਸੀਂ ਦੇਖਣ ਯੋਗ ਜੇ, ਬਹੁਤ ਹੀ ਛੱਤਾਂ ਡਿੱਗੀਆਂ ਹੋਈਆਂ ਤੇ ਉਹ ਕਿ ਤਰਪਾਲਾਂ ਨੇ, ਤਰਪਾਲਾਂ ਵੀ ਦੇਖੋ ਇਹਨਾਂ ਪਾਈਆਂ ਹੋਈਆਂ, ਬਟ ਤਰਪਾਲਾਂ ਦੇ ਪਾਉਣ ਦੇ ਬਾਵਜੂਦ ਵੀ ਜੋ ਕਿ ਘਰ ਦੀ ਕੰਡੀਸ਼ਨ ਤੁਸੀਂ ਆਓ ਤੁਹਾਨੂੰ ਦਿਖਾ ਦਿੰਦਾ, ਦੇਖ ਸਕਦੇ ਹੋ। ਇੱਧਰ ਵੀ ਦੇਖੋ, ਸਾਰੀਆਂ ਜੋ ਛੱਤਾਂ ਸੁੱਤਾਂ ਹੈਗੀਆਂ ਡਿੱਗੀਆਂ ਹੋਈਆਂ ਨੇ। ਆ ਭੈਣ ਜੀ, ਇੱਧਰ ਆਓ ਤੁਸੀਂ। ਜਦੋਂ ਬਾਰਿਸ਼ ਆਉਂਦੀ ਆ ਤੇ ਬਾਰਿਸ਼ ਦੇ ਨਾਲ ਆ ਤੁਸੀਂ ਦੇਖ ਲਓ ਸਾਰੀ ਹਾਲਾਤ। ਪਹਿਲਾਂ ਤੇ ਜਦੋਂ ਬਾਰਿਸ਼ ਆਉਂਦੀ ਆ ਤੇ ਬਾਰਿਸ਼ ਦੇ ਨਾਲ ਸਾਰਾ ਜਿਹੜਾ ਇਹ ਘਰ ਚੋਂਦਾ ਆ। ਉਧਰਲੇ ਕਮਰੇ ਦੀ ਵੀ ਖਸਤਾ ਹਾਲਤ ਹੈ ਬਹੁਤ ਜ਼ਿਆਦੀ। ਬਾਰਿਸ਼ ਦੇ ਆਉਣ ਦੇ ਬਾਵਜੂਦ ਜਦੋਂ ਬਾਰਿਸ਼ ਆਉਂਦੀ ਹੈ ਤੇ ਬਹੁਤ ਹੀ ਜ਼ਿਆਦਾ ਜੋ ਕਿ ਇਹ ਇੱਕ ਸਾਈਡ ਤੇ ਹੋ ਕੇ ਇੱਕੋ ਨੁੱਕਰੇ ਲੱਗ ਕੇ ਜੋ ਘਰ ਦੇ ਵਿੱਚ ਬੈਠ ਕੇ ਆਪਣਾ ਬਹੁਤ ਹੀ ਸਾਰੀ ਰਾਤ ਜਾਗ ਕੇ ਗੁਜ਼ਾਰਾ ਕਰਦੇ ਨੇ। ਸੋ ਮੈਂ ਦਾਨੀ ਵੀਰਾਂ ਨੂੰ ਵੀ ਬੇਨਤੀ ਕਰਦਾ, ਸਰਪੰਚ ਸਾਹਿਬ ਨਾਲ ਇੱਥੋਂ ਸਰਦਾਰ ਰਣਜੀਤ ਸਿੰਘ ਸਰਪੰਚ ਸਾਹਿਬ, ਉਹ ਵੀ ਇਹਨਾਂ ਦਾ ਉਪਰਾਲਾ ਕਰ ਰਹੇ ਨੇ ਕਿ ਜਲਦੀ ਤੋਂ ਜਲਦੀ ਇਹਨਾਂ ਦੀ ਹੈਲਪ ਕੀਤੀ ਜਾਵੇ, ਜੋ ਕਮਰੇ ਇਹਨਾਂ ਦੇ ਪਾ ਕੇ ਦਿੱਤੇ ਜਾਣ। ਤੇ ਮੈਂ ਸਰਬੱਤ ਸੰਗਤਾਂ ਨੂੰ ਵੀ ਬੇਨਤੀ ਕਰਦਾ ਭਾਈ, ਇਸ ਵੀਰ ਸਿੰਘ ਸੱਜਿਆ ਹੈ, ਗੁਰੂ ਦਾ ਸਿੰਘ ਆ, ਆਪਾਂ ਜਿੰਨੇ ਜੋਗੇ ਵੀ ਹੈਗੇ ਆ, ਕੋਈ 10, 5, ਜਿੰਨੇ ਜੋਗੇ ਵੀ ਕੋਈ ਹੈਗਾ ਭਰਾ, ਆਪਾਂ ਇਹਨਾਂ ਦੀ ਵੱਧ ਤੋਂ ਵੱਧ ਹੈਲਪ ਕਰਾਂਗੇ। ਤੇ ਸਾਰੇ ਸੰਗਤਾਂ ਨੂੰ ਬਈ ਬੇਨਤੀ ਆ ਵੀ ਆਪਾਂ ਹੋਰ ਬੰਨੇ ਤੇ ਆਪਾਂ ਬੜੀ ਛੇਤੀ ਪੈਸੇ ਉਡਾ ਦਿੰਨੇ ਆ। ਅੱਜ ਜੇ ਆਪਾਂ ਗੱਲ ਕਰੀਏ ਤੇ ਆਪਾਂ ਆਪਣਾ ਸਿੱਖ ਕੌਮ ਨੂੰ ਸਾਂਭ ਲਈਏ ਨਾ, ਆਪਾਂ ਹੋਰ ਬੜੇ ਥਾਵਾਂ ਤੇ ਹੜ੍ਹ ਆਉਂਦੇ ਨੇ, ਹੜ੍ਹਾਂ ਦੇ ਆਪਾਂ ਜਾ ਕੇ ਲੰਗਰ ਲਾਉਂਦੇ ਆ, ਉਹਨਾਂ ਦੇ ਬਚਾਅ ਕਰਦੇ ਆ। ਪਰ ਜੇ ਅੱਜ ਆਪਾਂ ਪੰਜਾਬ ਵੱਲ ਮਾੜੀ ਜਿਹੀ ਝਾਤੀ ਮਾਰ ਲਈਏ, ਬਾਹਰ ਆਪਾਂ ਸਾਰੇ ਜਾਂਦੇ ਹਾਂ, ਸਾਰਾ ਕੁਝ ਕਰਦੇ ਹਾਂ, ਸੇਵਾਵਾਂ ਵੀ ਜਾਂਦੀਆਂ ਨੇ। ਇਹ ਇਕੱਲੇ ਕਰੇ ਦਾ ਕੰਮ ਨਹੀਂ ਆ, ਇਹ ਸਰਬੱਤ ਸੰਗਤਾਂ ਦੇ ਸਹਿਯੋਗ ਨਾਲ ਇੱਕ ਸਿੰਘ ਸੱਜਿਆ ਹੈ ਗੁਰੂ ਦਾ, ਉਹਦੇ ਘਰ ਦੇ ਲਈ ਆਪਾਂ ਸਾਰਿਆਂ ਅੱਗੇ ਹੱਥ ਜੋੜਦੇ ਹਾਂ, ਰਿਕੁਐਸਟ ਕਰਦੇ ਦਾਨੀ ਸੱਜਣਾਂ ਅੱਗੇ ਕਿ ਵੱਧ ਤੋਂ ਵੱਧ ਅੱਗੇ ਆਉਣ ਦੀ ਕਿਰਪਾਲਤਾ ਕਰੋ, ਜੋ ਇਹ ਸਤਨਾਮ ਸਿੰਘ ਦਾ ਜੋ ਘਰ ਹੈ ਮੇਰੇ ਵੀਰ ਦਾ, ਵਧੀਆ ਤਰੀਕੇ ਨਾਲ ਬਣ ਜੇ। ਅੱਜ ਸਾਰੇ ਸਿੰਘ ਦਸ਼ਮੇਸ਼ ਤਰਨਾ ਦਲ ਤੋਂ ਹੋ ਜੋ ਕੇ ਇਹਨਾਂ ਘਰ ਵੀਰ ਦੇ ਘਰ ਪਹੁੰਚੀ ਹੈ। ਤੇ ਇਸੇ ਤਰ੍ਹਾਂ ਹੀ ਜੋ ਕਿ ਅੱਗੇ ਵੀ ਉਪਰਾਲੇ ਕਰਦੇ ਤੇ ਹੁਣ ਵੀ ਉਪਰਾਲੇ ਆਪਾਂ ਕਰਦੇ ਰਹਿੰਦੇ ਹਾਂ। ਤੇ ਜੋ ਇਹਨਾਂ ਦਾ ਅਕਾਊਂਟ ਨੰਬਰ ਆ, ਉਹ ਤੁਸੀਂ ਸਾਡੇ ਕੋਲ ਲੈ ਸਕਦੇ ਹੋ। ਇਹਨਾਂ ਦੇ ਸਿੱਧੇ ਅਕਾਊਂਟ ਦੇ ਵਿੱਚ ਹੀ ਪੈਸੇ ਪਾਏ ਜਾਣ। ਜੋ ਘਰ ਦੀ ਕੰਡੀਸ਼ਨ ਤੁਸੀਂ ਦੇਖ ਲਓ, ਘਰ ਦੇ ਉੱਪਰ ਤੁਹਾਨੂੰ ਸ਼ਾਰਟ ਦੇ ਵਿੱਚ ਉੱਪਰ ਦਿਖਾਇਆ ਜਾਊਗਾ, ਸਿੰਘ ਇੱਕ ਨੂੰ ਭੇਜ ਕੇ ਉੱਪਰ ਘਰ ਦੀ ਕੰਡੀਸ਼ਨ ਉੱਪਰ ਦਿਖਾਈ ਜਾਊਗੀ ਵੀ ਬਹੁਤ ਆ ਕੁਝ। ਆ ਵੀ ਕੰਡੀਸ਼ਨ ਤੁਸੀਂ ਦੇਖ ਲਓ ਘਰ ਦੀ। ਛੱਤ ਵਿਖਾਓ ਬਾਬਾ ਜੀ, ਇੱਧਰ ਵੀ ਅਸੀਂ ਦਿਖਾਉਣਾ ਨਹੀਂ ਚਾਹੁੰਦੇ, ਪਰ ਛੱਤ ਦੇਖ ਲਓ ਤੁਸੀਂ, ਛੱਤ ਦੇ ਵੀ ਬਹੁਤ, ਜੋ ਛੱਤ ਸਾਰੀ ਡਿੱਗੀ ਪਈ ਹੈ, ਛੱਤ ਦੀ ਬਹੁਤ ਹੀ ਮੰਦੀ ਹਾਲਤ ਹੈ। ਇਹ ਸਾਰਾ ਪਰਿਵਾਰ ਇੱਕ ਜਗ੍ਹਾ ਬੈਠ ਕੇ ਬਾਰਿਸ਼ ਆਉਣ ਦੇ ਟਾਈਮ ਤੇ ਸਾਈਡ ਤੇ ਬੈਠ ਕੇ ਜੋ ਆਪਣਾ ਗੁਜ਼ਾਰਾ ਕਰਦੇ ਨੇ। ਸੋ ਮੈਂ ਸਾਰੇ ਦਾਨੀ ਵੀਰ ਸੱਜਣਾਂ ਨੂੰ ਬੇਨਤੀ ਹੈ ਭਾਈ, ਵੱਧ ਤੋਂ ਵੱਧ ਚੜ੍ਹ ਕੇ, ਸਰਪੰਚ ਸਾਹਿਬ ਵੀ ਉਪਰਾਲਾ ਕਰ ਰਹੇ ਤੇ ਆਪਾਂ ਵੀ ਭਰਾ ਹੱਲਾ ਮਾਰ ਕੇ ਇਹ ਵੀਰ ਦਾ ਇੱਕ ਸੁੰਦਰ ਜਿਹਾ ਘਰ ਬਣਾ ਦਈਏ ਤੇ ਆਪਣਾ ਸਿੱਖ ਪੰਥ ਸਾਂਭ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਗੱਜ ਕੇ ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਦੇ ਚਰਨਾਂ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।